ਹਲਕਾ ਡੇਰਾ ਬਾਬਾ ਨਾਨਕ ਜਿਮਨੀ ਚੋਣ ਦੌਰਾਨ ਆਪ 'ਚ ਗਏ ਅਕਾਲੀ ਵਰਕਰ ਆਮ ਆਦਮੀ ਪਾਰਟੀ ਦੇ ਹੀ ਹੋ ਕੇ ਰਹਿ ਗਏ। ਸੁੱਚਾ ਸਿੰਘ ਲੰਗਾਹ ਦਾ ਨਗਰ ਕੌਂਸਲ ਡੇਰਾ ਬਾਬਾ ਨਾਨਕ ਜਿਮਨੀ ਚੋਣ ਦੌਰਾਨ ਝਲਕਿਆ ਦਰਦ। ਕਿਹਾ, ਆਮ ਆਦਮੀ ਪਾਰਟੀ ਨਗਰ ਕੌਂਸਲ ਚੋਣਾਂ 'ਚ ਕਰ ਰਹੀ ਹੈ ਧੱਕਾ, ਆਪ ਤੇ ਵਰੇ ਸੁੱਚਾ ਸਿੰਘ ਲੰਗਾਹ। ਹਲਕਾ ਡੇਰਾ ਬਾਬਾ ਨਾਨਕ ਤੋਂ ਅਕਾਲੀ ਦਲ ਦੇ ਹਲਕਾ ਇੰਚਾਰਜ ਸੁੱਚਾ ਸਿੰਘ ਲੰਗਾਹ ਨੂੰ ਉਸ ਵੇਲੇ ਹੱਥਾਂ ਨਾਲ ਦਿੱਤੀਆਂ ਗੰਢਾਂ ਮੂੰਹ ਨਾਲ ਖੋਲ੍ਹਣੀਆਂ ਪੈ ਰਹੀਆਂ ਹਨ, ਜਦੋਂ ਡੇਰਾ ਬਾਬਾ ਨਾਨਕ ਦੀ ਜਿਮਨੀ ਚੋਣ ਦੌਰਾਨ ਆਪ 'ਚ ਗਏ ਅਕਾਲੀ ਵਰਕਰ ਹੁਣ ਆਮ ਆਦਮੀ ਪਾਰਟੀ ਦੇ ਹੀ ਹੋ ਕੇ ਰਹਿ ਗਏ ਹਨ। ਅਤੇ ਹੁਣ ਨਗਰ ਕੌਂਸਲ ਡੇਰਾ ਬਾਬਾ ਨਾਨਕ ਦੀ ਜਿਮਨੀ ਚੋਣ ਹੋਣ ਜਾ ਰਹੀ ਹੈ, ਜਿਸ ਦੇ ਚਲਦਿਆਂ ਸੁੱਚਾ ਸਿੰਘ ਲੰਗਾਹ ਵੱਲੋਂ ਅਕਾਲੀ ਦਲ ਦੇ ਜੋ ਦੋ ਉਮੀਦਵਾਰ ਹਨ, ਉਹਨਾਂ ਦੇ ਹੱਕ 'ਚ ਚੋਣ ਪ੍ਰਚਾਰ ਕੀਤਾ ਗਿਆ ਅਤੇ ਉਹਨਾਂ ਵੱਲੋਂ ਰੱਜ ਕੇ ਆਮ ਆਦਮੀ ਪਾਰਟੀ ਉੱਪਰ ਭੜਾਸ ਕੱਢੀ ਗਈ। ਉਹਨਾਂ ਨੇ ਕਿਹਾ ਕਿ ਜ਼ਿਆਦਾਤਰ ਨਗਰ ਕੌਂਸਲ ਦੇ ਆਮ ਆਦਮੀ ਪਾਰਟੀ ਦੇ ਜੋ ਉਮੀਦਵਾਰ ਹਨ, ਉਹ ਅਕਾਲੀ ਦਲ ਦੇ ਹੀ ਹਨ। ਉਹਨਾਂ ਕਿਹਾ ਕਿ ਅਕਾਲੀ ਦਲ ਨਾਲ ਆਮ ਆਦਮੀ ਪਾਰਟੀ ਧੱਕਾ ਕਰ ਰਹੀ ਹੈ। ਉਹਨਾਂ ਨੇ ਕਿਹਾ ਕਿ ਹਰ ਵਾਰਡਾਂ ਵਿੱਚ ਅਕਾਲੀ ਦਲ ਦੀਆਂ ਵੋਟਾਂ ਕਟਾਈਆਂ ਗਈਆਂ ਹਨ, ਜਿੱਥੇ 1200 ਵੋਟ ਸੀ, ਉੱਥੇ 450 ਵੋਟ ਰਹਿ ਗਈ ਹਨ। ਉਹਨਾਂ ਨੇ ਕਿਹਾ ਕਿ ਇਹ ਧੱਕਾ ਨਹੀਂ ਚੱਲਣ ਦਿੱਤਾ ਜਾਵੇਗਾ। ਪਰ ਇਹ ਗੱਲ ਸਾਫ਼ ਕਲੀਅਰ ਦਿਖਾਈ ਦੇ ਰਹੀ ਹੈ ਕਿ ਜੋ ਜਿਮਨੀ ਚੋਣ ਦੌਰਾਨ ਅਕਾਲੀ ਵਰਕਰ ਆਮ ਆਦਮੀ ਪਾਰਟੀ 'ਚ ਗਏ ਹਨ, ਉਹ ਉੱਥੇ ਹੀ ਐਡਜਸਟ ਹੋਏ ਦਿਖਾਈ ਦੇ ਰਹੇ ਹਨ, ਜਿਸ ਦਾ ਦਰਦ ਸੁੱਚਾ ਸਿੰਘ ਲੰਗਾਹ ਦੇ ਸ਼ਬਦਾਂ 'ਚੋਂ ਆਮ ਝਲਕ ਰਿਹਾ ਹੈ।
ਸਰ, ਅੱਜ ਕੰਬਾਈਨਿੰਗ ਕਰਨ ਆਏ ਹੋ, ਕੀ ਕਹਿਣਾ ਚਾਹੋਗੇ?
ਮੈਨੂੰ ਬਹੁਤ ਖੁਸ਼ੀ ਹੋਈ ਹੈ ਕਿ ਮੈਂ ਅਕਾਲੀ ਦਲ ਦੀ ਨਗਰਪਾਲਿਕਾ ਦੀ ਚੋਣ ਵਿੱਚ ਅੱਜ ਲੋਕਾਂ ਤੱਕ ਗਿਆ ਵਾਂ। ਲੋਕਾਂ ਦਾ ਬਹੁਤ ਵਧੀਆ ਹੁੰਗਾਰਾ ਮਿਲਿਆ। ਇਹ ਚੋਣ ਕਾਹਦੀ ਏ? ਸਰਕਾਰਾਂ ਅਸੂਲ ਕਾਇਦਿਆਂ ਤੋਂ ਡਿੱਗ ਪਈਆਂ, ਵੋਟਾਂ ਕੱਟ ਦਿੱਤੀਆਂ ਗਈਆਂ ਨੇ। ਕਿਸੇ ਦੀ ਕਿਸੇ ਵਾਰਡ ਵਿੱਚ ਘਲਾਤੀ, ਕਿਸੇ ਦੀ ਕਿਸੇ ਵਾਰਡ 'ਚ ਘਲਾਤੀ। ਆ ਇੱਕ ਖਾਸਾਂ ਵਾਲੀ ਦਾ ਜ਼ੋਨ ਹੈ, 600 ਵੋਟ ਹੀ ਕ੍ਰਿਸਚਨਾਂ ਦੀ ਕਿਸੇ ਵਾਰਡ ਵਿੱਚ ਵੀ ਨਹੀਂ ਪਾਈ। ਜਿਹੜਾ 12-1200 ਵੋਟ ਦਾ ਵਾਰਡ ਸੀਗਾ, ਉਹਦੇ ਵਿੱਚ 4-400 ਵੋਟ ਰਹਿਣ ਦਿੱਤੀ ਹੈ। ਔਰ ਜਿਹੜੀ ਆਮ ਪਾਰਟੀ ਹੈ, ਇਹਨਾਂ ਨੇ ਤਿੰਨ ਚਾਰ ਕੁ ਬੰਦੇ ਉਹ ਕੈਂਡੀਡੇਟ ਬਣਾਏ ਨੇ ਜਿਹੜੇ ਸਾਡੇ ਬਹੁਤ ਪੱਕੇ ਵਫਾਦਾਰ ਅਕਾਲੀ ਨੇ। ਔਰ ਮੈਂ ਇਹ ਸਮਝਦਾ ਕਿ ਇਹ ਜਿਹੜੇ ਸਾਡੇ ਕਾਗਜ਼ ਇਹਨਾਂ ਨੇ ਵਢਾਏ ਨੇ, ਜੇ ਕਿਤੇ ਕਿਸੇ ਦੀ ਜੁਰਤ ਹੋਵੇ ਤੇ ਲੋਕਾਂ ਦਾ ਫਤਵਾ ਲੈਣਾ ਚਾਹੀਦਾ, ਲੋਕਾਂ ਦੇ ਦਰਵਾਜ਼ਿਆਂ ਤੇ ਜਾਣਾ ਚਾਹੀਦਾ, ਲੋਕਾਂ ਦੀਆਂ ਘਰਾਂ ਤੱਕ ਪਹੁੰਚ ਕਰਨੀ ਚਾਹੀਦੀ ਹੈ ਤਾਂ ਕਿ ਪਤਾ ਲੱਗੇ ਵੀ ਸਾਡੀ ਪਾਰਟੀ ਦਾ ਮਿਆਰ ਕੀ ਹੈ।
ਇਹਨਾਂ ਨੇ ਆਪਣੀ ਪਾਰਟੀ ਦਾ ਫਤਵਾ ਲੈਣ ਦੀ ਬਜਾਏ ਕਾਗਜ਼ ਰੱਦ ਕਰਕੇ ਤੇ ਜਿੱਤਣ ਦੀ ਕੋਸ਼ਿਸ਼ ਕਰ ਰਹੇ ਨੇ। ਮੈਂ ਇਹ ਸਮਝਦਾ ਵਾਂ, ਅਸੂਲ ਕਾਇਦਿਆਂ ਤੋਂ ਡਿੱਗੇ ਹੋਏ ਨੇ ਜੋ ਸਾਡੇ ਕੈਂਡੀਡੇਟਾਂ ਨੂੰ ਦਬਕੇ ਮਾਰਦੇ ਨੇ। ਇੱਕੋ ਇੱਕ ਦੋ ਕੈਂਡੀਡੇਟ ਨੇ ਸਾਡੇ ਇੱਥੇ ਲੜ ਰਹੇ। ਮਧੂ ਬਾਲਾ ਜੀ ਅਕਾਲੀ ਦਲ ਦੇ ਚੋਣ ਨਿਸ਼ਾਨ ਤੇ ਲੜ ਰਹੀ ਹੈ। ਐਸੇ ਲੋਕ ਨੇ ਜਿਹੜੇ ਸਮਾਜ ਦੇ ਗਿਰੇ ਹੋਏ ਲੋਕ ਨੇ, ਸਾਡੇ ਕੋਲ ਵੀ ਬੜੇ ਕੰਮ ਲੈਂਦੇ ਰਹੇ, ਸਾਡੇ ਗੋਡੇ ਘੁੱਟਦੇ ਰਹੇ ਨੇ। ਉਹ ਦਬਕੇ ਮਾਰਦੇ ਨੇ ਵੀ ਤੁਸੀਂ ਬਹਿ ਜਾਓ, ਤੁਸੀਂ ਵੋਟ ਨਾ ਕਿਸੇ ਨੂੰ ਕਹੋ। ਮੈਂ ਕਹਿੰਦਾ ਇਹੋ ਜਿਹੀਆਂ ਗੱਲਾਂ ਤੋਂ ਬਾਜ਼ ਆਉਣਾ ਚਾਹੀਦਾ ਵਾ ਔਰ ਅਮਨ ਸ਼ਾਂਤੀ ਨਾਲ ਇਲੈਕਸ਼ਨ ਕਰਾਓ, ਲੋਕਾਂ ਦਾ ਫਤਵਾ ਲਓ ਕਿ ਲੋਕ ਕੀ ਚਾਹੁੰਦੇ ਨੇ। ਅੱਜ ਤਿੰਨ ਚਾਰ ਪਾਰਟੀਆਂ ਮੈਦਾਨ 'ਚ ਨੇ, ਕਾਂਗਰਸ ਪਾਰਟੀ ਹੈ, ਬੀਜੇਪੀ ਹੈ, ਅਕਾਲੀ ਦਲ ਦਾ ਤੇ ਬਿਲਕੁਲ ਇਹਨਾਂ ਨੇ ਆਪਣੇ ਦੋ ਹੀ ਕੈਂਡੀਡੇਟ ਰਹਿਣ ਦਿੱਤੇ ਨੇ, ਬਾਕੀ ਸਾਰਿਆਂ ਦੇ ਕਾਗਜ਼ ਰੱਦ ਕਰ ਦਿੱਤੇ ਨੇ। ਔਰ ਮੈਂ ਇਹ ਸਮਝਦਾ ਚਾਰੇ ਪਾਰਟੀਆਂ ਮੈਦਾਨ ਵਿੱਚ ਨੇ, ਲੋਕਾਂ ਦਾ ਫਤਵਾ ਲੈਣ, ਲੋਕ ਆਪਣੇ ਅੰਦਰ ਦੀ ਰਾਏ ਦੇਣ ਵੀ ਅਸੀਂ ਕਿਸ ਪਾਰਟੀ ਦੇ ਸਿਧਾਂਤ ਨਾਲ ਖੜੇ ਆ। ਤੇ ਮੈਂ ਲੋਕਾਂ ਨੂੰ ਅਪੀਲ ਕਰਾਂਗਾ, ਮੇਰੀ ਪਾਰਟੀ ਉਹ ਵਾ ਜਿਹੜੀ ਲੋਕਾਂ ਦੇ ਦਰਵਾਜ਼ਿਆਂ ਤੱਕ ਜਿਨ੍ਹਾਂ ਨੇ ਡਿਵੈਲਪਮੈਂਟ ਕੀਤੀ ਹੈ, ਅਮਨ ਸ਼ਾਂਤੀ ਦਾ ਰਾਜ ਦਿੱਤਾ ਆ। ਮੈਨੂੰ ਥੋੜਾ ਜਿਹਾ ਮੌਕਾ ਮਿਲਿਆ ਸੀ ਡੇਰੇ ਵਿੱਚ ਆਉਣ ਦਾ, ਭਾਵੇਂ ਕੋਈ ਅੱਧੀ ਰਾਤ ਨਾ ਵੀ ਫਿਰੇ, ਕਿਸੇ ਨੂੰ ਕੋਈ ਡਰ ਖਤਰਾ ਨਹੀਂ ਸੀ। ਅੱਜ ਕਿਹੜਾ ਵਾ ਜਿਹੜਾ 6 ਵਜੇ ਤੋਂ ਮਗਰੋਂ ਕਿਤੇ ਸੜਕਾਂ ਤੇ ਫਿਰ ਸਕਦਾ ਵਾ? ਕੋਈ ਅਮਨ ਸ਼ਾਂਤੀ ਦਾ ਰਾਜ ਨਹੀਂ। ਅਸੀਂ ਅਮਨ ਸ਼ਾਂਤੀ ਦਵਾਂਗੇ, ਸਾਨੂੰ ਤਾਕਤ ਦਿਓ। ਤੁਸੀਂ ਸਰਾਣੇ ਰੱਖ ਕੇ ਸਮਿਆ ਕਰੋ, ਬਾਹਰ ਰੱਖ ਕੇ ਸਮਿਆ ਕਰੋ, ਅਸੀਂ ਤੁਹਾਡੀ ਥਾਂ ਤੇ ਪਹਿਰਾ ਦੇਵਾਂਗੇ ਔਰ ਅਮਨ ਸ਼ਾਂਤੀ ਦਾ ਰਾਜ ਦੇਵਾਂਗੇ।
ਸਰ, ਜਿੱਥੇ 13 ਸੀਟਾਂ ਉੱਥੇ ਇੱਕ ਸੀਟ ਤੇ ਲੜ ਰਹੀ ਹੈ ਇਸ ਬਾਰੇ?
ਮੈਂ ਸਮਝਦਾ ਸਾਡੀਆਂ ਇਹਨਾਂ ਨੇ ਸੀਟਾਂ ਹੀ ਕੱਟ ਦਿੱਤੀਆਂ ਨੇ। ਅਸੀਂ ਇੱਕੋ ਦਿਨ ਦੇ ਇੱਕ ਦਿਨ ਦਾ ਮੌਕਾ ਮਿਲਿਆ ਸਾਨੂੰ, 8 ਕੈਂਡੀਡੇਟ ਸਾਡੇ ਖੜੇ ਹੋਏ, 8 ਇਹਨਾਂ ਕੱਟ ਕੇ ਤੇ ਇੱਕੋ ਹੀ ਰਹਿਣ ਦਿੱਤੀ ਹੈ। ਇੱਕ ਸਾਡਾ ਆਜ਼ਾਦ ਲੜ ਰਿਹਾ ਵਾ, ਚਾਰ ਇਹਨਾਂ ਨੇ ਪੰਜ ਜਿਹੜੇ ਨੇ ਸਾਡੇ ਹੀ ਕੈਂਡੀਡੇਟ ਦੇ ਦਿੱਤੇ ਨੇ।
ਤੇ ਆਪਣੇ ਕੈਂਡੀਡੇਟ ਮਧੂ ਬਾਲਾ ਨੂੰ ਕੀ ਕਹਿਣਾ ਚਾਹੋਗੇ?
ਮਧੂਬਾਲਾ ਨੂੰ ਅਸੀਂ ਲੋਕਾਂ ਨੂੰ ਅਪੀਲ ਕਰ ਰਹੇ ਹਾਂ ਕਿ ਸਾਨੂੰ ਜਿਤਾਓ, ਅਸੀਂ ਤੁਹਾਨੂੰ ਅਮਨ ਸ਼ਾਂਤੀ ਦਾ ਰਾਜ ਦੇਵਾਂਗੇ, ਹਰ ਘਰ ਦੇ ਦੁੱਖ ਦੇ ਭਾਈਵਾਲ ਬਣਾਂਗੇ।